ਹਾਂ, ਬੜੀ ਦੁਖਦਾਈ ਖਬਰ ਆ ਨਾਭਾ ਰਿਆਸਤ ਦੇ ਨਾਲ ਜੁੜੀ ਹੋਈ ਹੈ, ਜਿੱਥੋਂ ਕਿ ਮਹਾਰਾਜਾ ਪ੍ਰਤਾਪ ਸਿੰਘ ਦੇ ਸਪੁੱਤਰ ਕੁਮਾਰ ਹਿੰਮਤ ਸਿੰਘ ਦੀ ਮੌਤ ਹੋਈ ਹੈ, ਜਿਹਨੇ ਵੇਦਾਂਤਾ ਦਿੱਲੀ ਦੇ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਕਿਉਂਕਿ ਰਿਆਸਤ ਨਾਭਾ ਸੀ, ਨਾਭਾ ਰਿਆਸਤ ਵਿੱਚ ਮਹਾਰਾਜਾ ਧਰਮੀ ਰਾਜੇ ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤੇ ਸਨ, ਜਿਨ੍ਹਾਂ ਦੀ ਉਮਰ ਬਹੱਤਰ ਸਾਲ ਦੇ ਤਕਰੀਬ ਹੈ ਜਿਹੜੀ ਦੱਸੀ ਜਾ ਰਹੀ ਹੈ। ਪਰ ਬੜੇ ਗੁਰਗਿਆਨੀ ਸਨ, ਮਹਾਰਾਜ ਸਾਹਿਬ ਨੂੰ ਮੰਨਣ ਵਾਲੇ ਸਨ, ਪਾਠ ਪੂਜਾ ਬੜੀ ਕਰਦੇ ਸਨ। ਕਿਉਂ ਨਾਭਾ ਦੇ ਵਿੱਚ ਵੀ ਕਾਫੀ ਸਮਾਂ ਰਹੇ ਨੇ, ਕਿਉਂਕਿ ਹੁਣ ਉਹਨਾਂ ਦਾ ਜਿਹੜਾ ਪਰਿਵਾਰ ਆ ਨਾਭਾ ਦੇ ਮਹਿਲ ਦੇ ਵਿੱਚ ਜਿਹੜਾ ਰਹਿ ਰਿਹਾ, ਭਾਨੂ ਪ੍ਰਤਾਪ ਸਿੰਘ ਜੀ ਦੇ ਮਹਾਰਾਣੀ ਪ੍ਰੀਤੀ ਸਿੰਘ ਦੇਖ ਰੇਖ ਕਰਨ ਜਿਹੜੇ ਮਹਿਲ ਦੇ ਵਿੱਚ, ਇਸ ਮਹਿਲ ਦੇ ਵਿੱਚ ਉਹਨਾਂ ਦੀ ਅੰਤਮ ਦੇਹ ਆ ਜਿਹੜੀ ਉਹ ਲਿਆਂਦੀ ਜਾਣੀ ਆ। ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਲੋਕਾਂ ਨੂੰ ਦਰਸ਼ਨ ਕਰਵਾਏ ਜਾਣਗੇ। ਉਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਸੰਸਕਾਰ ਆ ਉਹ ਸ਼ਾਹੀ ਸਮਾਧਾਂ ਦੇ ਵਿੱਚ ਗਿਆਰਾਂ ਵਜੇ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਤੋਂ ਵੀ ਹੈੱਡ ਗ੍ਰੰਥੀ ਜਿਹੜੇ ਪਹੁੰਚਣਗੇ, ਕੀਰਤਨੀ ਜਥਾ ਪਹੁੰਚੂਗਾ, ਜਿਹੜੇ ਕੀਰਤਨ ਕਰਨਗੇ ਹੀਰਾ ਮਹਿਲ ਦੇ ਵਿੱਚ। ਸਭ ਤੋਂ ਵੱਡੀ ਦੁਖਦਾਈ ਜਿਹੜੀ ਘਟਨਾ ਨਾਭਾ ਦੇ ਵਿੱਚ ਹੈ ਜਿਹੜੀ ਵਾਪਰੀ ਹੈ, ਜਿੱਥੋਂ ਕਿ ਕੀਰਤਨ ਵੀ ਜਿਹੜਾ ਦਰਵਾ ਇਸ ਮਹਿਲ ਦੇ ਵਿੱਚ ਕੀਤਾ ਜਾਊਗਾ, ਜਿੱਥੋਂ ਕਿ ਉਹਨਾਂ ਦੀ ਅੰਤਮ ਦੇਹ ਹੈ ਜਿਹੜੀ ਸੰਸ ਅੰਤਮ ਦੇਹ ਹੈ ਜਿਹੜੀ ਸੰਸਕਾਰ ਤੋਂ ਪਹਿਲਾਂ ਦਰਸ਼ਨਾਂ ਲਈ ਹੀਰਾ ਮਹਿਲ ਦੇ ਵਿੱਚ ਜਿਹੜੀ ਰੱਖੀ ਜਾਊ। ਜਿਸ ਤਰ੍ਹਾਂ ਕਿ ਰੀਤੀ ਰਿਵਾਜ਼ਾਂ ਨਾਲ ਰਾਜੇ ਮਹਾਰਾਜੇ ਸੰਸਕਾਰ ਕਰਦੇ ਨੇ, ਉਸੇ ਰੀਤੀ ਰੀਤੀ ਰਿਵਾਜ਼ਾਂ ਦੇ ਨਾਲ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਨਾਭਾ ਦੀਆਂ ਸ਼ਾਹੀ ਸਮਾਧਾਂ ਦੇ ਵਿੱਚ ਕੀਤਾ ਜਾਊਗਾ। ਜਿਸ ਤਰ੍ਹਾਂ ਬਹੁਤ ਨੇੜੇ ਪਰਿਵਾਰ ਦੇ ਨੇੜੇ ਨੇ ਰਕੇਸ਼ ਜੈਨ ਜੀ, ਰਕੇਸ਼ ਜੈਨ ਜੀ ਤੋਂ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਕਿੰਨੇ ਟਾਈਮ ਤੋਂ ਜਿਹੜੇ ਮਾ ਕੁਮਾਰ ਹਿੰਮਤ ਸਿੰਘ ਰਾਜਾ ਜੀ ਢਿੱਲੇ ਚ ਚੱਲ ਰਹੇ ਸਨ ਅਤੇ ਕਿਵੇਂ ਉਹਨਾਂ ਦੀ ਮੌਤ ਆ ਜਿਹੜੀ ਹੋਈ ਆ, ਇਹ ਕੀ ਕੀ ਜਿਹੜਾ ਪਰਿਵਾਰ ਵੱਲੋਂ ਅਗਲਾ ਪ੍ਰੋਗਰਾਮ ਜਿਹੜਾ ਲਿਖਿਆ ਗਿਆ। ਜੈਨ ਸਾਹਿਬ, ਬੜੀ ਦੁਖਦਾਈ ਇਹ ਘਟਨਾ ਜਿਹੜੀ ਮਹਾਰਾਜਾ ਪਰਿਵਾਰ 'ਤੇ ਵਾਪਰੀ ਆ, ਭਾਨੂ ਪ੍ਰਤਾਪ ਸਿੰਘ ਦੇ ਮਹਾਰਾਜ ਪ੍ਰੀਤੀ ਸਿੰਘ 'ਤੇ।
ਹਾਂਜੀ, ਬੜੀ ਦੁੱਖ ਦਿਲ ਨਾਲ ਦੱਸਣਾ ਪੈ ਰਿਹਾ ਕਿ ਸਾਨੂੰ ਇਕੱਲਿਆਂ ਛੱਡ ਕੇ ਸਾਡੇ ਜਿਹੜੇ ਮਹਾਰਾਜ ਨੇ ਕੁਮਾਰ ਹਿੰਮਤ ਸਿੰਘ ਜੀ, ਉਹ ਚਲੇ ਗਏ ਨੇ। ਕਾਫੀ ਦੇਰ ਤੋਂ ਵੀਲਚੇਅਰ 'ਤੇ ਸੀ, ਪਰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀ ਕਿ ਵੀ ਹਾਰਟ ਦੀ ਜਾਂ ਕੋਈ ਹੋਰ ਸਮੱਸਿਆ ਆਈ ਹੋਵੇ। ਅਚਾਨਕ ਹੀ ਉਹਨਾਂ ਨੂੰ ਕੋਈ ਲੰਗਸ ਦੀ ਪ੍ਰੋਬਲਮ ਆਈ, ਉਹਨਾਂ ਨੂੰ ਵੇਦਾਂਤਾ ਹੋਸਪਿਟਲ ਦਾਖਲ ਕੀਤਾ ਗਿਆ, ਵੈਂਟੀਲੇਟਰ 'ਤੇ ਪਏ, ਪਰ ਉਹ ਠੀਕ ਹੋ ਗਏ ਸਨ, ਠੀਕ ਹੋ ਕੇ ਘਰ ਚਲੇ ਗਏ। ਪਰ ਉਹਨਾਂ ਦੀ ਤਬੀਅਤ ਦੁਬਾਰਾ ਵਿਗੜੀ, ਹੋਸਪਿਟਲ ਲੈ ਕੇ ਜਾਇਆ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਮਿਲੀ ਹੈ ਦਿੱਲੀ ਤੋਂ ਕਿ ਉਹਨਾਂ ਦਾ ਦੇਹਾਂਤ ਹੋ ਗਿਆ।
ਦਿੱਲੀ ਇਹ ਕਿੰਨੇ ਟਾਈਮ ਤੋਂ ਵੇਦਾਂਤਾ ਹੋਸਪਿਟਲ ਦੇ ਵਿੱਚ ਦਾਖਲ ਸਨ ਕੁਮਾਰ ਹਿੰਮਤ ਸਿੰਘ ਜੀ?
ਪਹਿਲੇ ਉਹ ਦਸ ਗਿਆਰਾਂ ਦਿਨ ਵੇਦਾਂਤਾ 'ਚ ਰਹੇ ਨੇ, ਫਿਰ ਘਰ ਚਲੇ ਗਏ ਥੇ, ਪਰ ਉਹਨਾਂ ਨੂੰ ਦੁਬਾਰਾ ਦਾਖਲ ਕੀਤਾ। ਚਾਰ ਪੰਜ ਦਿਨਾਂ ਦੇ ਵਿੱਚ ਹੀ ਉਹਨਾਂ ਦੀ ਮੁੜ ਤੋਂ ਜਿਹੜੀ ਹਾਲਾਤ ਖਰਾਬ ਹੋ ਗਏ, ਸੰਭਲ ਨਹੀਂ ਸਕੇ ਅਤੇ ਉਹਨਾਂ ਦੀ ਡੈਥ ਹੋ ਗਈ।
ਸੰਸਕਾਰ ਦਾ ਕੀ ਸਮਾਂ ਹੋਵੇਗਾ ਜਿਹੜਾ ਨਾਭਾ ਦੀਆਂ ਸ਼ਾਹੀ ਸਮਾਧਾਂ 'ਚ ਉਹਨਾਂ ਸੰਸਕਾਰ ਕੀਤਾ ਜਾਊਗਾ, ਰੀਤੀ ਰਿਵਾਜ਼ਾਂ ਦੇ ਨਾਲ ਕੀਤਾ ਜਾਊਗਾ ਅਤੇ ਮਹਾ ਹੀਰਾ ਮਹਿਲ ਨਾਭਾ ਦੇ ਵਿੱਚ, ਕਿਉਂ ਜਿੱਥੇ ਮਹਾਰਾਜਾ ਪ੍ਰਤਾਪ ਸਿੰਘ, ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਹੀਰਾ ਸਿੰਘ ਰਿਹਾ ਕਰਦੇ ਸਨ, ਉਸ ਸਥਾਨ 'ਤੇ ਹੀ ਉਹਨਾਂ ਦੀ ਦੇਹ ਜਿਹੜੀ ਲਿਆਂਦੀ ਜਾਵੇ?
ਹਾਂਜੀ, ਇਹ ਮਹਾਰਾਜਾ ਕੁਮਾਰ ਹਿੰਮਤ ਸਿੰਘ ਜੀ ਦਾ ਜਨਮ ਹੈ ਜਿਹੜਾ ਉਹ ਇੱਥੇ ਹੀ ਹੋਇਆ ਅਤੇ ਇੱਥੇ ਹੀ ਜੰਮੇ ਪਲੇ ਨੇ। ਉਹਨਾਂ ਨੂੰ ਮਹਿਲ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਅਤੇ ਬਾਰ-ਬਾਰ ਇੱਥੇ ਆਉਣਾ ਚਾਹੁੰਦੇ ਸੀ ਔਰ ਆਉਂਦੇ ਵੀ ਸੀ ਔਰ ਸਾਨੂੰ ਲੋਕਾਂ ਨੂੰ ਮਿਲਦੇ ਸੀ। ਅਤੇ ਇਹ ਕਿਹਾ ਮਹਾਰਾਜਾ ਪਰਿਵਾਰ ਦੇ ਕਹਿਣ ਮੁਤਾਬਕ ਦਿੱਲੀ ਤੋਂ ਜੋ ਸੁਨੇਹਾ ਆਇਆ ਉਸ ਮੁਤਾਬਕ ਉਹਨਾਂ ਦਾ ਜਿਹੜਾ ਦੇਹ ਹੈ, ਲੋਕਾਂ ਨੂੰ ਪਵਿ ਪਵਿੱਤਰ ਦੇਹ ਹੈ, ਉਹਦੇ ਸਾਢੇ ਸੱਤ ਤੋਂ ਲੈ ਕੇ ਦਸ ਵਜੇ ਤੱਕ ਦਰਸ਼ਨ ਕਰਾਏ ਜਾਣਗੇ ਹੀਰਾ ਮਹਿਲ ਨਾਭਾ ਵਿਖੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸ਼ਾਹੀ ਸਮਾਧਾਂ ਵਿਖੇ ਜਿਹੜੇ ਹੈਗੇ ਅੰਤਿਮ ਦਰਸ਼ਨਾਂ ਲਈ ਲੈ ਕੇ ਜਾਊਗਾ, ਲੈ ਕੇ ਜਾਇਆ ਜਾਊ।
ਹਾਂ ਬਿਲਕੁਲ, ਜਿੱਥੇ ਪੂਰੇ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਆ, ਉੱਥੋਂ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਜਿਹੜਾ ਕੀਤਾ ਗਿਆ, ਉਹਨਾਂ ਨੂੰ ਵੱਲੋਂ ਵੀ ਬੜਾ ਅਫਸੋਸ ਆ ਜਿਹੜਾ ਕੀਤਾ ਗਿਆ ਇਸ ਮੌਤ ਦੇ ਉੱਪਰ, ਕਿਉਂਕਿ ਜਦੋਂ ਮਹਾਰਾਜਾ ਪ੍ਰਤਾਪ ਸਿੰਘ ਇਸ ਰਿਆਸਤ ਦੇ ਵਿੱਚ ਰਾਜ ਕਰਿਆ ਕਰਦੇ ਸਨ, ਉਹਨਾਂ ਦੇ ਸਪੁੱਤਰ ਸਨ, ਕਿਉਂਕਿ ਉਹਨਾਂ ਦਾ ਜਨਮ ਸੀ ਜਿਹੜਾ ਉਹ ਨਾਭਾ ਦੇ ਵਿੱਚ ਹੀ ਹੋਇਆ ਸੀ। ਨਾਭਾ ਨੂੰ ਬਹੁਤ ਜ਼ਿਆਦਾ ਕੁਮਾਰ ਹਿੰਮਤ ਜੀ ਪਿਆਰ ਕਰਦੇ ਸਨ, ਕਾਫੀ ਸਮਾਂ ਇੱਥੇ ਰਹਿ ਕੇ ਜਾਂਦੇ ਸਨ। ਪਰ ਜਦੋਂ ਸੰਸਾਰ ਤੋਂ ਇਨਸਾਨ ਚਲਿਆ ਜਾਂਦਾ ਪਰ ਬਹੁਤ ਔਖਾ, ਭਾਣਾ ਗੁਰੂ ਦਾ ਮੰਨਣਾ ਕਹਿ ਦੇਣਾ, ਪਰ ਮੰਨਣਾ ਉਸ ਪਰਿਵਾਰ ਲਈ ਬਹੁਤ ਔਖਾ ਹੋ ਜਾਂਦਾ। ਪਰ ਉਹਨਾਂ ਸੰਸਕਾਰ ਆ ਜਿਹੜਾ ਯਾਨੀ ਕੱਲ੍ਹ ਵੀਹ ਤਰੀਕ ਨੂੰ ਨਾਭਾ ਦੀਆਂ ਸ਼ਾਹੀ ਸਮਾਧਾਂ ਦੇ ਵਿੱਚ ਗਿਆਰਾਂ ਵਜੇ ਕੀਤਾ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਨਾਭਾ ਰਿਆਸਤ ਦੇ ਆਖਰੀ ਰਾਜੇ ਮਹਾਰਾਜਾ ਪ੍ਰਤਾਪ ਸਿੰਘ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ, ਜਿਨ੍ਹਾਂ ਦਾ ਦਿੱਲੀ ਦੇ ਵਿੱਚ ਅੱਜ ਦੇਹਾਂਤ ਹੋ ਗਿਆ, ਬਹੱਤਰ ਸਾਲ ਦੀ ਉਮਰ ਸੀ, ਬਹੁਤ ਹੀ ਦੁੱਖ ਹੈ। ਔਰ ਨਾਭਾ ਸ਼ਹਿਰ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਜੀ ਦੁੱਖ ਪ੍ਰਗਟਾਇਆ ਜਾ ਰਿਹਾ। ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਅੱਜ ਰਾਤ ਨਾਭਾ ਦੇ ਵਿੱਚ ਪਹੁੰਚੇਗਾ ਔਰ ਕੱਲ੍ਹ ਸਵੇਰੇ ਦਰਸ਼ਨ ਲਈ ਰੱਖਿਆ ਜਾਏਗਾ ਤੇ ਗਿਆਰਾਂ ਵਜੇ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ। ਸੋ ਮੈਂ ਬਤੌਰ ਨਾਭਾ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ ਮਹਾਰਾਜਾ ਹਿੰਮਤ ਸਿੰਘ ਜੀ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ।